ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ds talania YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਨੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਫਿਰ ਤੁਹਾਨੂੰ ਇੱਕ ਵੌਇਸ ਰਿਕਾਰਡਿੰਗ ਸੁਣਾਵਾਂਗੇ। ਜੇਕਰ ਤੁਹਾਡੇ ਵੀ ਕਿਸੇ ਨੂੰ, ਕਿਸੇ ਭੈਣ ਨੂੰ ਮਾਂ ਬਣਨ 'ਚ ਦਿੱਕਤ ਆ ਰਹੀ ਹੈ, ਤੁਹਾਨੂੰ ਲੰਮਾ ਸਮਾਂ ਹੋ ਗਿਆ ਕਿ ਤੁਹਾਡੀ ਮੈਰਿਜ ਨੂੰ, ਤੁਹਾਡੇ ਪ੍ਰੈਗਨੈਂਸੀ ਨਹੀਂ ਹੋ ਰਹੀ, ਤਾਂ ਤੁਸੀਂ ਇੱਕ ਵਾਰੀ ਸਾਡੇ ਕੋਲ ਵਿਜ਼ਿਟ ਕਰੋ। ਕਿਸੇ ਵੀ ਤਰ੍ਹਾਂ ਦਾ ਵੱਡਾ ਟ੍ਰੀਟਮੈਂਟ ਲੈਣ ਤੋਂ ਪਹਿਲਾਂ ਤੁਸੀਂ ਸਾਡੇ ਨਾਲ ਆ ਕੇ ਸਲਾਹ ਕਰ ਸਕਦੇ ਹੋ, ਦਵਾਈ ਲੈ ਸਕਦੇ ਹੋ। ਜੇਕਰ ਤੁਸੀਂ ਦਵਾਈ ਵੀ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਘੱਟੋ ਘੱਟ ਇਕੱਲੀ ਸਲਾਹ ਲੈ ਸਕਦੇ ਹੋ, ਜਿਸ ਦੇ ਨਾਲ ਜੇਕਰ ਤੁਸੀਂ ਕੁਝ ਸਾਡੀਆਂ ਗੱਲਾਂ ਮੰਨੋਗੇ ਤਾਂ ਤੁਹਾਨੂੰ ਉਸ ਦੇ ਨਾਲ ਵੀ ਫਾਇਦਾ ਹੋ ਜਾਏਗਾ। ਸੋ ਜੇਕਰ ਕਿਸੇ ਭੈਣ ਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ, ਲੰਮਾ ਸਮਾਂ ਤੁਹਾਡੀ ਮੈਰਿਜ ਨੂੰ ਜਿਵੇਂ ਕਿ ਮੈਂ ਦੱਸਿਆ ਹੋ ਗਿਆ, ਤਾਂ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ। ਪਹਿਲਾਂ ਸੁਣੋ ਆਡੀਓ, ਫਿਰ ਆਪਾਂ ਦੁਬਾਰੇ ਅੱਗੇ ਗੱਲ ਕਰਦੇ ਹਾਂ।
ਹਾਂਜੀ ਡਾਕਟਰ ਸਾਹਿਬ, ਮੈਂ ਕਿਹਾ ਮੈਂ ਪਿੰਡ ਫਤਿਹਾਬਾਦ ਤੋਂ ਬੋਲ ਰਹੀ ਹਾਂ।
ਹਾਂਜੀ।
ਹਾਂਜੀ ਡਾਕਟਰ ਸਾਹਿਬ, ਮੈਂ ਤੁਹਾਡੇ ਕੋਲੋਂ ਤਕਰੀਬਨ ਅੱਜ ਤੋਂ 2023 ਦੇ ਵਿੱਚ ਆਈ ਸੀਗੀ ਮੈਡੀਸਨ ਲੈਣ ਵਾਸਤੇ। ਮੈਨੂੰ PCOD ਦੀ ਪ੍ਰੋਬਲਮ ਸੀ, ਨਾਲ ਥਾਇਰਾਇਡ ਦਾ ਇਸ਼ੂ ਸੀ ਤੇ ਈਵਨ ਕਿ ਮੈਂ ਆਪਣੀਆਂ ਟਿਊਬਾਂ ਵੀ ਚੈੱਕ ਕਰਵਾ ਚੁੱਕੀ ਸੀ, ਉਹ ਵੀ ਬਿਲਕੁਲ ਠੀਕ ਠਾਕ ਸੀਗੀਆਂ।
ਠੀਕ ਹੈ ਜੀ।
ਮੇਰੇ ਹਸਬੈਂਡ ਆਰਮੀ 'ਚ ਨੇ ਤੇ ਮੈਂ ਮਿਲਟਰੀ ਤੋਂ ਵੀ ਬਹੁਤ ਇਲਾਜ ਕਰਵਾਇਆ।
ਠੀਕ ਹੈ ਜੀ।
ਤਕਰੀਬਨ ਮੈਨੂੰ ਡਾਕਟਰਾਂ ਨੇ ਕਿਹਾ ਕਿ 5-6 ਸਾਲ ਲੱਗ ਜਾਣਗੇ, ਅਜੇ ਆਪਾਂ ਕੁਝ ਕਹਿ ਨਹੀਂ ਸਕਦੇ, ਹਨਾ।
ਜੀ।
ਪਰ ਜਦੋਂ ਮੈਂ ਤੁਹਾਡੇ ਕੋਲੋਂ ਦਵਾਈ ਲੈਣ ਆਈ, ਤਕਰੀਬਨ 15 ਦਿਨਾਂ ਦੇ ਵਿੱਚ ਹੀ ਮੈਂ ਕਨਸੀਵ ਕਰ ਲਿਆ ਬੱਚੇ ਨੂੰ।
ਠੀਕ ਹੈ ਜੀ।
ਹਾਂਜੀ, ਤੁਸੀਂ ਮੈਨੂੰ ਨਾਲ ਮੈਡੀਸਿਨ ਦਿੱਤੀ, ਕੁਝ ਚੱਕੀ ਚਲਾਨ ਆਸਣ ਵਾਸਤੇ ਕਿਹਾ, ਕੁਝ ਪਰਹੇਜ਼ ਦੱਸੇ ਤੇ ਨਾਲ ਕਿਹਾ ਕਿ ਵਾਕ ਕਰੋ।
ਜੀ।
ਜਿਵੇਂ ਜਿਵੇਂ ਤੁਸੀਂ ਕਿਹਾ ਮੈਂ ਉਵੇਂ ਉਵੇਂ ਕੀਤਾ ਔਰ 15 ਦਿਨਾਂ 'ਚ ਮੈਂ ਕਨਸੀਵ ਕਰ ਲਿਆ। ਮੇਰੇ ਘਰੇ ਤਕਰੀਬਨ 2024 ਦੇ ਵਿੱਚ ਗੁੜੀਆ ਆਈ। ਉਸ ਤੋਂ ਬਾਅਦ ਹੁਣ ਮੇਰੇ ਬੇਟਾ ਵੀ ਹੈ। ਇੱਕ ਸਾਲ ਬਾਅਦ ਮੈਨੂੰ ਦੁਬਾਰਾ ਕਨਸੀਵ ਹੋਇਆ ਤੇ ਮੇਰੇ ਬੇਟਾ ਵੀ ਹੈ।
ਚਲੋ ਤਾਂ ਫਿਰ ਤਾਂ ਮੁਬਾਰਕਾਂ ਜੀ ਬਹੁਤ ਬਹੁਤ।
ਹਾਂਜੀ ਹਾਂਜੀ, ਸਭ ਤੁਹਾਡੀ ਬਦੌਲਤ ਹੈ ਜੀ। ਮਤਲਬ ਤੁਸੀਂ ਤਾਂ ਸਾਡੇ ਲਈ ਰੱਬ ਹੋ ਤੇ ਮੈਂ ਆਪਣੇ ਤੋਂ ਇਲਾਵਾ,
ਤਾਂ ਭੈਣ ਜੀ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ ਜੀ।
ਹਾਂਜੀ, ਮੈਂ ਆਪਣੇ ਤੋਂ ਇਲਾਵਾ ਨਾ ਸਰ ਤਕਰੀਬਨ 5-6 ਕੁੜੀਆਂ ਨੂੰ ਭੇਜ ਚੁੱਕੀ ਹਾਂ ਤੇ ਜਿੰਨੀਆਂ ਕੁੜੀਆਂ ਆਈਆਂ ਨੇ ਸਭ PCOD ਦੇ ਰਿਲੇਟਡ ਸੀਗੀਆਂ ਤੇ ਸਭ ਨੂੰ ਕਨਸੀਵ ਹੈ।
ਹਾਂਜੀ। ਜੀ। ਹਾਂਜੀ।
ਇੱਕ ਤਾਂ 7 ਸਾਲ ਹੋ ਗਏ ਸੀਗੇ ਵਿਆਹ ਨੂੰ, ਉਹਨੇ IVF ਵੀ ਕਰਵਾਇਆ ਸੀ, ਉਹ ਵੀ ਉਹਦਾ ਫੇਲ ਸੀਗਾ, ਪਰ ਤੁਹਾਡੇ ਕੋਲ ਉਹ ਵੀ 15 ਦਿਨ ਚ ਕੁੜੀ ਠੀਕ ਹੋ ਗਈ।
ਅੱਛਾ ਜੀ। ਚਲੋ ਸ਼ੁਕਰ ਹੈ ਜੀ ਪਰਮਾਤਮਾ ਦਾ।
ਹਾਂਜੀ, ਹੁਣ ਕੱਲ੍ਹ ਪਰਸੋਂ ਤੁਹਾਡੇ ਕੋਲ ਮੇਰੇ ਭਰਾ ਭਾਬੀ ਆਏ ਸੀਗੇ ਤੇ ਉਹ ਤੁਹਾਡੇ ਕੋਲੋਂ ਦਵਾਈ ਲੈ ਕੇ ਗਏ, ਫਿਰ ਤੁਸੀਂ ਉਹਨਾਂ ਨੂੰ ਵੀ ਉਹਨਾਂ ਨੇ ਤੁਹਾਨੂੰ ਦੱਸਿਆ ਮੇਰੇ ਬਾਰੇ, ਫਿਰ ਤੁਸੀਂ ਕਿਹਾ ਕਿ ਜਿਵੇਂ ਸਾਰੇ ਜਿਵੇਂ ਉਹਨਾਂ ਨੂੰ ਹੌਸਲਾ ਮਿਲਦਾ ਉਵੇਂ ਹੀ ਸਾਨੂੰ ਵੀ ਮਤਲਬ ਪਤਾ ਲੱਗਣਾ ਚਾਹੀਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਮੈਂ ਤਕਰੀਬਨ ਆਪਣੇ ਪਿੰਡ ਪੇਕਿਆਂ ਵਿੱਚੋਂ 2-3 ਭੇਜੇ ਨੇ, ਜਿੱਥੇ ਮੇਰੀ ਬ੍ਰਦਰ ਦੀ ਇੰਗੇਜਮੈਂਟ ਹੋਈ ਉੱਥੋਂ ਭੇਜਿਆ।
ਜੀ। ਹਾਂਜੀ।
ਸਾਰਿਆਂ ਨੇ ਹੀ ਕਨਸੀਵ ਕੀਤਾ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਭੇਜਿਆ।
ਜੀ।
ਮੈਂ ਤਾਂ ਹੁਣ ਮੇਰੇ ਹਸਬੈਂਡ ਨੇ ਵੀ ਤੁਹਾਡੇ ਨਾਲ ਥੋੜੇ ਦਿਨ ਹੋ ਗਏ ਗੱਲ ਕੀਤੀ ਹੈ, ਜਿਨ੍ਹਾਂ ਦੇ ਨਾ ਮਾਸ ਵਾਲੀਆਂ ਗੰਢਾਂ ਨੇ ਬੋਡੀ ਦੇ ਉੱਤੇ।
ਓਕੇ ਓਕੇ, ਹਾਂਜੀ ਹਾਂਜੀ ਹਾਂਜੀ।
ਕਰਦੇ ਨੇ ਨਾ ਗੱਲ, ਤੁਸੀਂ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਇੱਥੇ ਆਇਓ, ਆਪਾਂ ਇਲਾਜ ਕਰ ਦਾਂਗੇ।
ਹਾਂਜੀ। ਹਾਂਜੀ ਹਾਂਜੀ।
ਉਹ ਮੇਰੇ ਹੀ ਹਸਬੈਂਡ ਨੇ।
ਓਕੇ ਓਕੇ ਓਕੇ, ਠੀਕ ਹੈ ਜੀ।
ਹਾਂਜੀ, ਉਹ ਬਾਰ ਬਾਰ ਤੁਹਾਡੇ ਨਾਲ ਗੱਲ ਕਰ ਰਹੇ ਨੇ ਕਿ ਮੈਂ ਉੱਥੇ ਜਾਣਾ, ਉੱਥੋਂ ਠੀਕ ਹੋਵਾਂਗਾ ਮੈਂ, ਮੈਨੂੰ ਯਕੀਨ ਹੈ।
ਹਾਂਜੀ। ਚਲੋ ਸ਼ੁਕਰ ਹੈ ਜੀ।
ਦੇਖੋ, ਇਦਾਂ ਹੁੰਦਾ ਜੀ, ਹੁਣ ਤੁਹਾਡੇ ਰਿਵਿਊ ਸੁਣ ਕੇ ਨਾ ਦੂਜੇ ਬੰਦੇ ਨੂੰ ਸਾਡੇ ਨਾਲੋਂ ਜ਼ਿਆਦਾ ਤੁਹਾਡੀ ਗੱਲ ਤੇ ਵਿਸ਼ਵਾਸ ਪੇਸ਼ੈਂਟ ਜ਼ਿਆਦਾ ਕਰਦਾ। ਸਾਨੂੰ ਇਹ ਹੁੰਦਾ ਕਿ ਇੱਕ ਵਾਰੀ ਪੇਸ਼ੈਂਟ ਆ ਗਿਆ ਸਾਡੇ ਕੋਲ ਤਾਂ ਇੰਨੀ ਫਾਲਤੂ ਦੀਆਂ ਦਵਾਈਆਂ ਦੇ ਚੱਕਰ ਨਾਲੋਂ ਕਈ ਵਾਰੀ ਨਾ ਬੰਦਾ ਛੋਟੀ ਜਿਹੀ ਚੀਜ਼ ਨਾਲ ਹੀ ਠੀਕ ਹੋ ਜਾਂਦਾ ਹੈ।
ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ। ਤਾਂ ਹੀ ਆਪਾਂ ਮਤਲਬ ਮੈਂ ਨਾ ਬੜਾ ਟਾਈਮ ਹੋ ਗਿਆ ਸੀ ਕਿ ਚਲੋ ਮੈਨੂੰ ਕਨਸੀਵ ਹੋਇਆ, ਉਹਦੇ ਪਿੱਛੇ ਬੇਟਾ ਹੋ ਗਿਆ, ਤੁਹਾਨੂੰ ਪਤਾ ਮੈਂ ਬੱਚਿਆਂ 'ਚ ਰੁੱਝ ਗਈ।
ਹਾਂਜੀ, ਬਿਲਕੁਲ ਬਿਲਕੁਲ।
ਪਰ ਮੈਨੂੰ ਮੇਰੇ ਬ੍ਰਦਰ ਨੇ ਅਹਿਸਾਸ ਕਰਵਾਇਆ ਕਿ ਤੂੰ ਉੱਥੋਂ ਠੀਕ ਹੋਈ ਹੈ, ਕਮ ਸੇ ਕਮ ਆਪਣਾ ਫੀਡਬੈਕ ਤਾਂ ਦੇ ਉਹਨਾਂ ਨੂੰ।
ਹਾਂਜੀ ਹਾਂਜੀ
ਤੇ ਮੈਂ ਕਿਹਾ ਵੀ ਹਾਂ, ਮੇਰਾ ਨਾ ਐਵੇਂ ਮੇਰੇ ਹਸਬੈਂਡ ਕਹਿ ਰਹੇ ਸੀ ਕਿ ਮੈਂ ਜਾਣਾ ਹੈ, ਫਿਰ ਮੈਂ ਕਿਹਾ ਨਾਲੇ ਡੱਬਾ ਲੈ ਜਿਓ, ਚੱਲ ਮੈਨੂੰ ਮਿਲਾ ਲੈ, ਪਰ ਬੱਚਿਆਂ ਦੇ ਨਾਲ ਬੜਾ ਔਖਾ ਐਡੀ ਦੂਰੋਂ, ਤੇ ਤਾਂ ਕਰਕੇ ਮੈਂ ਕਿਹਾ ਚਲੋ ਉਹ ਤੇ ਆਉਣਗੇ ਤੁਹਾਨੂੰ ਮਿਲਣ ਵਾਸਤੇ।
ਹਾਂਜੀ। ਉਹ ਕੋਈ ਗੱਲ ਨਹੀਂ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ। ਜਿਵੇਂ ਕਿ ਤੁਸੀਂ ਭੈਣ ਬਲਜੀਤ ਕੌਰ ਦੀ ਰਿਕਾਰਡਿੰਗ ਸੁਣੀ ਹੈ, ਇਹਨਾਂ ਨੂੰ 15 ਦਿਨਾਂ 'ਚ ਫਰਕ ਪੈ ਗਿਆ ਸੀ ਤੇ ਪਹਿਲਾਂ ਇਹਨਾਂ ਕੋਲ ਗੁੜੀਆ ਤੇ ਹੁਣ ਇਹਨਾਂ ਕੋਲ ਬੇਟਾ ਹੈਗਾ ਏ। ਸੋ ਜੇਕਰ ਤੁਹਾਨੂੰ ਵੀ ਕਿਸੇ ਨੂੰ ਇਦਾਂ ਦੀ ਸਮੱਸਿਆ ਹੈ ਤਾਂ ਤੁਸੀਂ ਸਾਡੇ ਕੋਲ ਆ ਕੇ ਵਿਜ਼ਿਟ ਕਰਕੇ ਮੈਡੀਸਨ ਜਾਂ ਫਿਰ ਸਲਾਹ ਲੈ ਸਕਦੇ ਹੋ। ਕਦੇ ਸੋਚ ਕੇ ਦੇਖਿਓ, ਇਹ ਵਾਲੀਆਂ ਸਮੱਸਿਆਵਾਂ ਜਿਵੇਂ ਕਿ ਪੀਰੀਅਡ ਸੰਬੰਧੀ ਰੋਗ ਹੈਗਾ, ਬੱਚੇਦਾਨੀ 'ਚ ਰਸੌਲੀਆਂ, ਫਾਈਬਰੋਇਡ ਸਿਸਟ, ਕਿਸੇ ਵੀ ਤਰ੍ਹਾਂ ਦਾ ਜਿਹੜਾ ਰੋਗ, ਸਰੀਰਕ ਰੋਗ ਹੈਗਾ, ਉਹ ਜ਼ਿਆਦਾਤਰ ਇਹ ਪੰਜਾਬੀਆਂ ਨੂੰ ਲੱਗ ਰਿਹਾ ਹੈ। ਜਿਹੜੇ ਬੰਦੇ ਇੱਥੇ ਦੇ ਜੰਪਲ ਹੈਗੇ ਆ, ਪੰਜਾਬ ਦੇ ਜੰਪਲ ਹੈ ਜਾਂ ਪੰਜਾਬ 'ਤੇ ਰਹਿ ਰਹੇ ਆ। ਜਿਹੜਾ ਕੋਈ ਪੰਜਾਬ 'ਚ ਥੋੜ੍ਹੇ ਸਮੇਂ ਵਾਸਤੇ ਆਉਂਦਾ ਤੇ ਚਲੇ ਜਾਂਦਾ ਹੈ, ਉਹਨਾਂ ਨੂੰ ਇੰਨੀ ਸਮੱਸਿਆ ਨਹੀਂ ਹੈਗੀ। ਕਾਰਨ ਸਿਰਫ ਆਪਣੇ ਖਾਣ ਪੀਣ 'ਚ ਛੁਪਿਆ ਹੋਇਆ। ਸੋ ਜੇਕਰ ਤੁਸੀਂ ਨਹੀਂ ਠੀਕ ਹੋ ਰਹੇ ਤਾਂ ਤੁਸੀਂ ਸਾਡੇ ਕੋਲ ਆ ਕੇ ਵਿਜ਼ਿਟ ਕਰ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸਰੀਰਕ ਰੋਗ ਜਿਹੜਾ ਤੁਹਾਡਾ ਨਹੀਂ ਠੀਕ ਹੋ ਰਿਹਾ, ਕੋਈ ਵੀ ਦਿੱਕਤ ਹੈਗੀ ਹੈ ਤੁਹਾਨੂੰ, ਤਾਂ ਤੁਸੀਂ ਇੱਕ ਵਾਰੀ ਜ਼ਰੂਰ ਸਾਡੇ ਕੋਲ ਗੇੜਾ ਮਾਰੋ। ਤੁਹਾਨੂੰ ਸਾਡੇ ਇੱਥੇ ਸਲਾਹ ਦੇਣ ਦੀ ਕੋਈ ਚਾਰਜ ਨਹੀਂ ਹੈਗਾ, ਤੁਸੀਂ ਆ ਕੇ ਇੱਕ ਵਾਰੀ ਸਲਾਹ ਕਰ ਸਕਦੇ ਹੋ। ਕਿਸੇ ਬੱਚੇ ਨੂੰ ਕੋਈ ਦਿੱਕਤ ਹੈਗੀ ਹੈ, ਤੁਹਾਨੂੰ ਕੋਈ ਸਮੱਸਿਆ ਹੈਗੀ ਹੈ, ਤੁਹਾਡੇ ਫਾਦਰ ਮਦਰ ਨੂੰ ਕੋਈ ਦਿੱਕਤ ਹੈਗੀ ਹੈ, ਤਾਂ ਤੁਸੀਂ ਸਾਡੇ ਨਾਲ ਆ ਕੇ ਡਿਸਕਸ ਕਰ ਸਕਦੇ ਹੋ। ਕਈ ਗੱਲਾਂ ਦੇ ਵਿੱਚ ਅਸੀਂ ਜਿਹੜੀ ਪੇਸ਼ੈਂਟ ਨੂੰ ਸਲਾਹ ਦਿੰਦੇ ਹਾਂ, ਪੇਸ਼ੈਂਟ ਮੰਨਣ ਵਾਲਾ ਹੋਵੇ, ਜੋ ਅਸੀਂ ਦੱਸਾਂਗੇ ਉਹ ਕਰਨ ਵਾਲਾ ਹੋਵੇ, ਤੇ ਬਿਨਾਂ ਕਿਸੇ ਦਵਾਈ ਤੋਂ ਉਸ ਦੀ ਉਹ ਜਿਹੜੀ ਸਮੱਸਿਆ ਹੈ ਉਹ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਥੋੜ੍ਹੀ ਦੇਰ ਪਹਿਲਾਂ ਸਾਡੇ ਕੋਲ ਕੋਈ ਬੇਟਾ ਆਇਆ ਸੀ, ਉਹਨੂੰ ਤਕਰੀਬਨ ਇਸ ਟਾਈਮ ਮਤਲਬ ਉਹਦੀ 16-17 ਸਾਲ ਦੀ ਹੈ ਤੇ 11 ਸਾਲ ਦੀ ਏਜ ਤੋਂ ਉਸ ਬੱਚੇ ਨੂੰ ਨਾਈਟਫਾਲ ਦੀ ਸਮੱਸਿਆ ਸੀ। ਸੋ ਤੁਸੀਂ ਦੇਖੋ ਕਿ ਜਿਹੜੀਆਂ ਉਹ ਦਵਾਈਆਂ ਖਾ ਰਿਹਾ ਸੀ ਉਹ ਗਰਮ ਸੀ, ਜਦ ਕਿ ਇਹ ਗਰਮੀ ਕਰਕੇ ਦਿੱਕਤ ਹੁੰਦੀ ਹੈ। ਅਸੀਂ ਉਸ ਦੇ ਫਾਦਰ ਨੂੰ ਇੱਕ ਸਲਾਹ ਦਿੱਤੀ ਹੈ, ਜੇਕਰ ਉਹ ਮੰਨਣਗੇ, ਉਹ ਬੱਚਾ ਮੰਨੇਗਾ, ਤਾਂ ਬਿਨਾਂ ਕਿਸੇ ਦਵਾਈ ਤੋਂ ਥੋੜ੍ਹੇ ਦਿਨਾਂ 'ਚ ਬੱਚਾ ਠੀਕ ਹੋਣਾ ਸ਼ੁਰੂ ਹੋ ਜਾਏਗਾ, ਸਿਹਤ ਵੀ ਬਣੇਗੀ, ਸਰੀਰ 'ਚ ਜਾਨ ਵੀ ਪਏਗੀ। ਸੋ ਬਹੁਤ ਸਾਰੇ ਇੱਦਾਂ ਦੇ ਨੁਸਖੇ ਹੁੰਦੇ ਆ, ਘਰੇਲੂ ਨੁਸਖੇ ਹੁੰਦੇ ਆ। ਆਪਣਾ ਵਾਤਾਵਰਨ ਚੇਂਜ ਕਰੋ, ਆਲਾ ਦੁਆਲਾ ਚੇਂਜ ਕਰੋ, ਖਾਣ ਪੀਣ ਚੇਂਜ ਕਰੋ, ਬਹੁਤ ਸਾਰੀਆਂ ਸਮੱਸਿਆਵਾਂ ਤਾਂ ਤੁਹਾਡੀਆਂ ਉਸ ਦੇ ਨਾਲ ਹੀ ਠੀਕ ਹੋ ਜਾਂਦੀਆਂ ਹੈ। ਫਿਰ ਵੀ ਕੋਈ ਦਿੱਕਤ ਪਰੇਸ਼ਾਨੀ ਹੈ, ਮੈਂ ਬੈਠਾ ਹਾਂ ਜੀ, ਤੁਸੀਂ ਸਾਡੇ ਕੋਲ ਆ ਕੇ ਜਾਣਕਾਰੀ ਲੈ ਸਕਦੇ ਹੋ। ਜਾਂਦੇ ਜਾਂਦੇ ਨਾਲ ਇੱਕ ਇਹ ਛੋਟੀ ਜਿਹੀ ਵੀਡੀਓ ਐਡ ਹੋਰ ਕਰਨ ਲੱਗਿਆ, ਇਹ ਵੀ ਸੁਣਿਓ ਤਾਂ ਕਿ ਜੇਕਰ ਇਹ ਠੀਕ ਹੋ ਸਕਦੇ ਆ ਤਾਂ ਤੁਸੀਂ ਵੀ ਠੀਕ ਹੋ ਸਕਦੇ ਹੋ। ਕਿਵੇਂ ਹੈ ਜੀ ਬੇਟੀ ਹੁਣ?
ਬੇਟੀ ਬਿਲਕੁਲ ਠੀਕ ਹੈ ਬੇਟੀ।
ਅੱਛਾ ਜੀ।
ਹਾਂਜੀ ਵੀਰ ਜੀ, ਮਤਲਬ ਕਿ ਅਸੀਂ ਕੋਈ ਜਗ੍ਹਾ ਨਹੀਂ ਸੀ ਛੱਡੀ, ਫਰੀਦਕੋਟ ਕੀ ਤੇ ਜਗਰਾਉਂ ਜਦੋਂ ਕੋਈ ਡਾਕਟਰ ਛੱਡਿਆ ਨਹੀਂ ਸੀਗਾ, ਰਾਏਕੋਟ ਵਗੈਰਾ ਸਾਰੇ ਥਾਈਂ, ਮਤਲਬ ਲੁਧਿਆਣੇ ਤੱਕ ਅਸੀਂ ਦਵਾਈ ਲੈ ਲਈ ਸੀ ਜੀ।
ਅੱਛਾ ਜੀ। ਜੀ।
ਤੇ ਜਾਣੀ ਸਾਨੂੰ ਡਾਕਟਰ ਬਸ ਮਤਲਬ ਕਿ ਦਵਾਈ ਉੱਦਾਂ ਦੇ ਕੇ ਤੇ ਉਹਦੇ ਨਾਲ ਵੀ ਫਰਕ ਨਹੀਂ ਸੀ ਪੈਂਦਾ। ਕੁਛ ਚਿਰ ਠੀਕ ਹੋਣਾ, ਉਦੋਂ ਬਾਅਦ 'ਚ ਉਹੀ ਪ੍ਰੋਬਲਮ ਫੇਰ।
ਅੱਛਾ ਜੀ।
ਡਾਕਟਰ ਕਹਿੰਦੇ ਸੀ ਵੀ ਕੋਈ ਹੱਲ ਹੈ ਨਹੀਂ ਇਹਦਾ, ਵੀ ਸਿਰਫ ਤੇ ਸਿਰਫ ਇਹਦਾ ਹੱਲ ਆਪਰੇਸ਼ਨ।
ਠੀਕ ਹੈ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ 'ਚ ਅਸੀਂ ਤੁਹਾਡੀ ਐਡ ਦੇਖੀ, ਅਸੀਂ ਇੱਥੇ ਆਏ ਤੇ ਸਾਨੂੰ ਮਤਲਬ ਕਿ 3 ਕੁ ਮਹੀਨਿਆਂ ਵਿੱਚ ਬਿਲਕੁਲ ਠੀਕ ਆ ਬੇਟੀ।
ਜੀ। ਠੀਕ।
ਅਸੀਂ ਦਵਾਈ 5 ਮਹੀਨੇ ਖਵਾਈ। ਇਸ ਟਾਈਮ ਮੈਂ ਬੇਟੀ ਦੀ ਮੈਰਿਜ ਕਰਕੇ ਤੇ ਵੀ ਉਸ ਨੂੰ ਬੇਬੀ ਕਨਸੀਵ ਹੋ ਗਿਆ।
ਠੀਕ ਹੈ ਜੀ।
ਇਸ ਮੈਂ 7 ਮਹੀਨੇ ਦੀ ਪ੍ਰੈਗਨੈਂਟ ਆ।
ਠੀਕ ਹੈ। ਚਲੋ ਸ਼ੁਕਰ ਹੈ ਜੀ ਪਰਮਾਤਮਾ ਦਾ।
ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਨੂੰ ਰਾਹ ਆਇਆ।
ਨਹੀਂ, ਕੋਈ ਗੱਲ ਨਹੀਂ।